ਉਪਕਾਰ ਕੀਤਾ ਇਹ ਉਹ ਧਰਤੀ ਆ ਜਿਸ ਧਰਤੀ ਤੇ ਸਤਗੁਰੂ ਨੇ ਜੰਗਾਂ ਜੁੱਧਾਂ ਵੀ ਲੜੀਆਂ ਉਹ ਨਿਜਵਾਦਲੇ ਨਹੀਂ ਸੀ ਉਸ ਕੇਵਲ ਦਾ ਕੇਵਲ ਉਸ ਵੇਲੇ ਦੇ ਜਿਹੜੇ ਰਾਜ ਦੇ ਸ਼ਾਸਕ ਸੀਗੇ ਉਹਨਾਂ ਨੂੰ ਕਿਉਂਕਿ ਉਸ ਨੀਚ ਵਰਨਵਾਦ ਵਿੱਚ ਵੰਡਿਆ ਸੀ ਤੇ ਸਤਗੁਰੂਆਂ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਸਾਰੀ ਬਲਕਣ ਸਿਧਾਂਤ ਸਾਨੂੰ ਬਖਸ਼ ਦਿੱਤੇ ਇੱਕ ਆਮ ਜਿਹਨੂੰ ਆਪਾਂ ਰੰਗਰੇਟੇ ਗੁਰੂ ਕੇ ਬੇਟੇ ਕਹਿੰਨੇ ਆ ਇਹ ਜਿਹੜਾ ਨਿਗਾਹ ਮਾਰੋ ਪਿੱਛੇ ਨੂੰ ਕਿ ਸਭ ਤੋਂ ਮਹਿੰਗਾ ਜੇ ਮੈਂ ਸਮਝਦਾ ਇਤਿਹਾਸ ਆਇਆ ਉਹ ਤੁਹਾਡੇ ਹਿੱਸੇ ਆਇਆ ਭਾਵੇਂ ਦਿੱਲੀ ਦੀ ਧਰਤੀ ਤੇ ਬਹੁਤ ਗੁਰੂ ਕੇ ਸਿੱਖ ਹੋਣ ਗਏ ਪਰ ਕੇਵਲ ਤਾਂ ਕੇਵਲ ਦੋ ਸਿੱਖ ਜਿਹੜੇ ਗੁਰੂ ਕੇ ਪਿਆਰੇ ਤੇ ਦਿਲਾਰੇ ਉਹਨਾਂ ਦੇ ਵਿੱਚ ਇਹ ਗੁਰੂ ਸਾਹਿਬ ਜੀ ਨੇ ਆ ਭਾਈ ਜੈਤਾ ਜੀ ਦੇ ਹਿੱਸੇ ਜੈਤਾ ਜੀ ਦੇ ਹਿੱਸੇ ਦੀ ਇਹ ਝੋਲੀ ਪਾਈ ਤੇ ਸਮਾਂ ਵੀ ਦੇਖੋ ਕਿਵੇਂ ਦਾ ਸੀ ਪੱਤਾ ਪੱਤਾ ਸਿੱਖਾਂ ਦਾ ਬੈਕਤੀ ਸੀ 사ਤਗੁਰ ਜੀ ਨੇ ਏਡੀ ਵੱਡੀ અપਾਰ ਕਿਰਪਾ ਕੀਤੀ ਪੈਂਡਾਦਾਰ ਪੈਂਡਾ ਤੈਅ ਕਰਕੇ ਜਿਸ ਲਈ ਇਸ ਪਵਿੱਤਰ ਧਰਤੀ ਤੇ ਆਏ ਸੀਸਗੰਜ ਗੁਰਦੁਆਰਾ ਸਾਹਿਬ ਸਾਧਗੁਰਾਂ ਦੇ ਪਵਿੱਤਰ ਸੀਸ ਦਾ ਸੰਸਕਾਰ ਕੀਤਾ ਬਾਰਕੀ ਦਿੱਤਾ ਸੀ ਤੁਹਾਨੂੰ ਇਹ ਵੀ ਆਪਾਂ ਨੂੰ ਅੱਜ ਸੋਚਣਾ ਪਊ ਦੇ ਸਭ ਤੋਂ ਵੱਡਾ ਬਾਹਰ ਭਾਵੇਂ ਗੁਰੂ ਕੇ ਸਿੱਖ ਹੋਰ ਵੀ ਬਹੁਤ ਸੀ ਰੰਗਰੇਟੇ ਗੁਰੂ ਕੇ ਬੇਟੇ ਇਹ ਮਾਨ ਸਾਡੇ ਹਿੱਸੇ ਆਇਆ ਜਿਹੜਾ ਅੱਜ ਤੱਕ ਨਹੀਂ ਜੁਗਾ ਜਗੰਤਰ ਤੱਕ ਇਹ ਸਾਰਾ ਕੁਝ ਸਾਡੇ ਹਿੱਸੇ ਰਹਿਣਾ ਤੇ ਐਵੇਂ ਹੀ ਚੱਲਦਾ ਜਾਣਾ ਦੂਸਰਾ ਸਭ ਤੋਂ ਮਹਿੰਗਾ ਤੇ ਸਭ ਤੋਂ ਬਲੱਖਣ ਪੱਖ ਉਹ ਵੀ ਗੁਰੂ ਸਾਹਿਬ ਦੀ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਨੂੰ ਵਾਰਟਿਸ ਕੀਤਾ ਉਹ ਕਲਗੀ ਜਿਹੜੀ 사ਤਗੁਰ ਜੀ ਆਪਣੇ ਸੀਸ ਤੇ ਸਜਾਉਂਦੇ ਸੀ ਉਹ ਤੁਹਾਡੇ ਹਿੱਸੇ ਆਈ ਕਿਉਂਕਿ ਉਹ ਸਮਾਂ ਇਹੋ ਜਿਹਾ ਸੀ ਪਰ ਉਸ ਕਲਗੀ ਦਾ ਮੈਂ ਸਾਭ ਦਾ ਮੁੱਲ ਵੀ ਭਾਈ ਜੀਵਨ ਸਿੰਘ ਜੀ ਨੇ ਚਕਾਇਆ ਭਾਵੇਂ 사ਤਗੁਰ ਜੀ ਨੇ ਅਮਰ ਸ਼ਗਨ ਤੋਂ ਬਾਅਦ ਬਾਬਾ ਜੀਵਨ ਸਿੰਘ ਨਾਂ ਰੱਖਿਆ ਪਰ ਦੇਖੋ ਸਤਗੁਰ ਜੀ ਨੇ ਕਿੱਡੀ ਵੱਡੀ ਇੱਕ ਉਹਨਾਂ ਦੇ ਉੱਤੇ ਪਰ ਪਾਰ ਕੀਤਾ ਜੇ ਕਲਗੀ ਲੱਗੀ ਸੀ ਸਾਰਾ ਪਰਿਵਾਰ ਉਹ ਸ਼ਹੀਦ ਵੀ ਕਰਵਾਇਆ ਜੇ ਅੱਜ ਦਾ ਸਿੱਖ ਹੁੰਦਾ ਮੈਂ ਸੋਚਦਾ ਇਹ ਗੁਰੂ ਕਾਲ ਦਾ ਸਮਾਂ ਸੀ ਗੁਰੂ ਕਾਲ ਦੇ ਸਮੇਂ ਤੋਂ ਬਾਅਦ ਵੀ ਸਿੱਖਾਂ ਨੇ ਬਹੁਤ ਬਹੁਤ ਕੁਰਬਾਨੀਆਂ ਕੀਤੀਆਂ ਪਰ ਅਯੋਗੇ ਯੁਗ ਦੇ ਵਿੱਚ ਇਹ ਤੋਲਿਏ ਤੇ ਫਿਰ ਐਵੇਂ ਲੱਗਦਾ ਕਿ ਸ਼ਾਇਦ ਸਾਡਾ ਮੂਲ ਘਟ ਗਿਆ ਇਹ ਕੁਰਬਾਨੀਆਂ ਵਾਲੇ ਸਿੰਘਾਂ ਨੇ ਸਿੱਖ ਇਤਿਹਾਸ ਨੂੰ ਗੁਰੂ ਇਤਿਹਾਸ ਦੇ ਹੁੰਦੇ ਹੁੰਦੇ ਬਹੁਤ ਵੱਡਾ ਇੱਕ ਸਨਹਿਰੀ ਅੰਗ ਤੁਹਾਡੇ ਹਿੱਸੇ ਆ ਗਿਆ ਸੋ ਮੈਂ ਜਿੱਥੇ ਮੈਂ ਉਹਨਾਂ ਦੇ ਅੱਜ ਜਨਮ ਦਿਨ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਉੱਥੇ ਮੈਂ ਵਧਾਈ ਦਿੰਨਾ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨੂੰ ਆ ਮੈਂ ਦੇਖਦਾ ਸੀ ਆ ਪਵਿੱਤਰ ਧਰਤੀ ਗੁਰੂ ਸਾਹਿਬ ਵੀ ਕਿਤੇ ਦੇਖਦੇ ਹੋਣਗੇ ਕਿ 1699 ਦਾ ਜਦੋਂ ਸਮਾਂ ਸੀ ਨੀਲੇ ਨੀਲੇ ਜਿਹੜੇ ਚੋਲੇ ਪਾ ਕੇ ਨੀਲੀਆਂ ਦਸਤਾਰਾਂ ਫਰਲੇਸ ਜਾ ਕੇ ਅੱਜ ਜਿਵੇਂ ਇਸ ਧਰਤੀ ਤੇ ਪਹੁੰਚੇ ਆ ਉਦੋਂ ਵੀ ਇਹੋ ਜਾਈ ਰੰਗਮਗੀਨ ਜਿਹੜਾ ਆ ਉਹ ਸਮਾਂ ਹੋਣਾ ਆ ਸੋ ਗੁਰੂ ਸਾਹਿਬ ਕਿਰਪਾ ਕਰਮ ਇਹ ਕਿਉਂਕਿ 2-3 ਸਾਲ ਤੋਂ ਲਗਾਤਾਰ ਮੈਂ ਇਹਨਾਂ ਨੂੰ ਵਧਾਈ ਇਸ ਕਰਕੇ ਵੀ ਦਿੰਨਾ ਕਿ ਕਈ ਵਾਰੀ ਅਸੀਂ ਵੱਡੀਆਂ ਜਥੇਬੰਦੀਆਂ ਬਣ ਜਾਂਦੇ ਆ ਪਿਸ਼ੋਕੜ ਭੁੱਲ ਜਾਣੇ ਪਰ ਇਹਨਾਂ ਨੇ ਜਿਹੜਾ ਆ ਪਿਸ਼ੋਕੜ ਕਾਇਮ ਰੱਖਿਆ ਮੇਰਾ ਖਿਆਲ ਸਾਡਾ ਨਗਰ ਕੀਰਤਨ ਦੂਸਰਾ ਪਹਿਲਾਂ ਆ ਕੇ ਚਲੇ ਗਏ ਉਹ ਦੂਸਰਾ ਨਗਰ ਕੀਰਤਨ ਜਿਹੜਾ ਉਹ ਵੀ ਤੁਹਾਡੇ ਵਿੱਚ ਸੰਗਤ ਰੂਪੀ ਪੰਜ ਪਿਆਰੇ ਪੰਜ ਨਿਸ਼ਾਨ ਸਾਹਿਬ ਜੀ ਉਹ ਤੁਹਾਡੇ ਵਿੱਚ ਪਹੁੰਚ ਰਹੇ ਆ ਜਕਾਰਾ ਗਜਾਈਏ ਉਹਨਾਂ ਦੀ ਆਮਦ ਦੇ ਉੱਤੇ ਤੇ ਜ਼ੋਰਦਾਰ ਆਪਾਂ ਉਹਨਾਂ ਦਾ ਜਿਉ ਆਇਆ ਵੀ ਕਹੀਏ ਬੋਲੇ ਈਸ਼ੋ ਬਾਬਾ ਜੀ ਨੇ ਇੱਕ ਦੋ ਵਿਚਾਰਾਂ ਹੋਰ ਰੱਖੀਆਂ ਸੀ ਤੇ ਸ਼ਾਇਦ ਮੇਰੇ ਆਉਣ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਉਹ ਤੁਹਾਡੇ ਨਾਲ ਇੱਥੋਂ ਸਟੇਜ ਤੋਂ ਕੁਝ ਬਚਨ ਵੀ ਸੁਝੇ ਕਰਕੇ ਗਏ ਆ ਮੈਂ ਧੰਨਵਾਦ ਕਰਦਾ ਤੁਹਾਡਾ ਸਮੂਹ ਜਿਹੜਾ ਦਮਦਮੇ ਦੀ ਧਰਤੀ ਤੇ ਬਾਬਾ ਵੀਰ ਸਿੰਘ ਬਾਬਾ ਤੀਸੂ ਦੇ ਰੂਪ ਦੇ ਵਿੱਚ ਆਇਆ ਉਹ ਵੀ ਇੱਕ ਬਲੱਖਣ ਪਾ ਗਿਆ ਤੇ ਹੁਣ ਇਹ ਕਹਿੰਦੇ ਸੀਗੇ ਗੁਰਮਤਾ ਕਰੀਏ ਉਹ ਸਮਾਗਮ ਵੀ ਉਸ ਧਰਤੀ ਤੇ ਮਨਾਈਏ ਯਤਨ ਕਰਾਂਗੇ ਬੈਠ ਕੇ ਸਾਰੇ ਇੱਕ ਗੁਰਮਤਾ ਕਰਕੇ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਵੀ ਤਾਂ ਕਿ ਸਾਲ ਦੇ ਵਿੱਚ 3-4 ਸਮਾਗਮ ਹੋਣਾ ਮਹਾਨ ਸਿੱਖ ਹੀਰੋ ਗੁਰੂ ਕਾਲ ਦੇ ਵਿੱਚ ਜਿਹੜੇ ਸਿੱਖ ਹੀਰੋ ਸੀਗੇ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਜੁੜ ਕੇ ਬੈਠੀਏ ਸੋ ਇਹ ਅੱਜ ਆਪਾਂ ਬੁਲਾੰਕਣ ਕਰਨ ਦੀ ਵੀ ਲੋੜ ਆ ਇਹ ਸਤਿਗੁਰੂ ਜੀ ਨੇ ਸਾਡੇ ਵਿੱਚ ਜਿਹੜਾ ਜज्ਬਾ ਭਰਿਆ ਸੀ ਉਹ ਜज्ਬਾ ਕਿਹੜਾ ਸੀ ਅਮਰਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਆ ਜਿਹੜਾ ਆਪਾਂ ਕੱਲ ਦਿਹਾੜਾ ਮਨਾ ਕੇ ਹਟਿਆ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਤਿਗੁਰੂ ਜੀ ਨੇ 1604 ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਬਾਬਾ ਬੁੰਡਾ ਜੀ ਪਹਿਲੇ ਗ੍ਰੰਥੀ ਸਾਹਿਬ ਕੇ ਉਹ ਸਾਨੂੰ ਪਵਿੱਤਰ ਖਜ਼ਾਨਾ ਬਖਸ਼ਿਸ਼ ਕੀਤਾ ਆ ਪਿਛਲੇ ਦਿਨੀ ਸੰਪੂਰਨਤਾ ਦੇ ਦਸੰਦਮੀ ਦੀ ਧਰਤੀ ਤੇ ਮਨਾਇਆ ਗਿਆ ਗੁਰੂ ਦਸਮ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਕਰਵਾਣੀ ਨੂੰ ਸੰਪੂਰਨਤਾ ਬਖਸ਼ਦੇ ਹੋਏ ਪੂਰਨ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਬੈਤਰ ਕਰਵਾਣੀ ਸੰਪੂਰਨ ਕਰਕੇ ਸਾਨੂੰ ਇਹ ਖਜ਼ਾਨਾ ਪਵਿੱਤਰ ਹਜੂਰ ਸਾਹਿਬ ਦੀ ਧਰਤੀ ਤੋਂ ਬਖਸ਼ਿਸ਼ ਕੀਤਾ ਸੀ ਸੋ ਮੈਂ ਜਿੱਤੇ ਅੱਜ ਬਾਬਾ ਜੀਵਨ ਦੀ ਤੇ ਇਸ ਜਨਮ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿਨਾ ਉਥੇ ਇਹ ਵੀ ਵਧਾਈ ਦਿਨਾ ਕਿ ਜੇ ਇਸ ਬਲੁਖ ਦੀ ਕਰਨੀ ਤੇ ਕਤਨੀ ਇੱਕ ਹੋਵੇ ਉਹ ਗੁਰੂ ਦੀ ਨਿਗਾਹ ਵਿੱਚ ਚੜ ਜਾਂਦਾ ਤੁਹਾਡਾ ਇਤਿਹਾਸ ਜੁਗੋ ਜੁਗ ਸਹਿਬ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਨਾਲ ਐਵੇਂ ਜੁੜਿਆ ਰਹਿਣਾ ਸੋ ਮੈਂ ਸਮੁੱਚੇ ਤੌਰ ਤੇ ਸਾਰੀਆਂ ਨਿਹੰਗ ਸਿੰਘ ਚੌਥੇ ਬੰਦੀਆਂ ਦਾ ਅਚੇਚੇ ਤੌਰ ਤੇ ਜਹੰਦਰ ਬਾਬਾ ਮੇਜਰ ਸਿੰਘ ਜੀ ਏ ਵੀ ਦੇਖੋ ਕਿ ਬਲੱਖਣ ਪਾਖਿਆ ਪ੍ਰਾਤਨ ਜਿਹੜੀਆਂ ਰਮੈਤਾਂ ਉਹ ਵੀ ਬਰਕਰਾਰ ਰੱਖਦੇ ਆ ਜਿੱਥੇ ਕਿਤੇ ਕੋ ਮਨਮਤ ਹੁੰਦੀ ਹੈ ਕਈ ਵਾਰੀ ਵਿਸ਼ੇਦੀ ਪੈਰਾ ਵੀ ਕਰ ਦਿੰਦੇ ਆ ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਹਦਾਰ ਬਾਬਾ ਬਲਦੇਵ ਸਿੰਘ ਜੀ ਤਾਰਨਾਦਲ ਬਾਬਾ ਕਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਬਾਬਾ ਸੁਖਬਾਲ ਸਿੰਘ ਜੀ ਉਹਨਾਂ ਦੇ ਨਾਲ ਬਾਬਾ ਹਰਜਿੰਦਰ ਸਿੰਘ ਜੀ ਮੁਕਸਰ ਤੋਂ ਬਾਬਾ ਸਤਨਾਮ ਸਿੰਘ ਜੀ ਖਾਪੜ ਖੇੜੀ ਬਾਬਾ ਬਲਦੇਵ ਸਿੰਘ ਜੀ ਮੁਸਤਰਾਪੁਰ ਔਰ ਉਹਨਾਂ ਦੇ ਨਾਲ ਜ세ਦਰ ਬਾਬਾ ਦਲਵੀਰ ਸਿੰਘ ਜੀ ਬਾਬਾ ਬਲਵੀਰ ਸਿੰਘ ਜੀ ਬਾਬਾ ਗਰਮੀਤ ਸਿੰਘ ਜੀ ਇਹਨਾਂ ਸਾਰਿਆਂ ਦਾ ਇਹਨਾਂ ਤੋਂ ਇਲਾਵਾ ਜਿੰਨੇ ਹੋਰ ਵੀ ਤੁਸੀਂ ਮੁਖੀ ਆਏ ਆ ਉਹਨਾਂ ਦਾ ਵੀ ਧੰਨਵਾਦ ਗੁਰੂ ਸਾਹਿਬ ਕਿਰਪਾ ਕਰਨ ਕਈ ਵਾਰੀ ਆਪਾਂ ਮਦਦ ਲੈਨੇ ਕਈ ਵਾਰੀ ਮਦਦ ਦਿੰਨੇ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਜਥੇਬੰਦੀ ਆ ਤੇ ਜਿਹੜੇ ਬਲੱਖਣ ਪਾਕ ਤੁਹਾਡੇ ਹਿੱਸੇ ਆਇਆ ਉਹਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਉਹ ਫਕਰ ਕਰਦੀ ਆ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਵੀ ਆ ਤੇ ਇਸ ਤੱਕ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਵੀ ਆ ਤੇ ਇਸ ਤੱਕ ਸ੍ਰੀ ਕੇਸਗੜ ਸਾਹਿਬ ਜੀ ਦੀਆਂ ਸੁਭਾਵਾਂ ਬਾਖੂਬੀ ਨਵਾਰੇ ਬਤੌਰ ਸਿੰਘ ਸਾਹਿਬ ਉਹਨਾਂ ਦੇ ਨਾਲ ਸਾਡੇ ਜਸੇਦਾਰ ਰਣੀ ਕੇ ਸਾਹਿਬ ਗੁਲਜਾਰ ਸਿੰਘ ਜੀ ਰਣੀ ਕੇ ਜਿਹੜੇ ਆਪ ਵੀ ਸਿੱਖੀ ਦੇ ਟ੍ਰਿਕੀ ਕਦਰਾਂ ਕੀਮਤਾਂ ਲਈ ਵੀ ਹਮੇਸ਼ਾ ਬਹੁਤ ਯੋਗਦਾਨ ਪਾਉਂਦੇ ਆ ਔਰ ਮੇਰਾ ਵੀਰ ਛੋਟਾ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਜਿਹੜੇ ਮੈਂਬਰ ਆ ਤੁਹਾਡੇ ਇਸ ਹਲਕੇ ਤੋਂ ਉਹਨਾਂ ਦਾ ਵੀ ਧੰਨਵਾਦ ਕਰਦਾ ਆਓ ਗੁਰੂ ਸਾਹਿਬ ਗੁਰੂ ਜੀ ਸਾਨੂੰ ਸਾਰਿਆਂ ਨੂੰ ਇਹ ਜਿਹੜੀਆਂ ਨਿਗਰ ਪੈਣਾ ਸਾਡੇ ਪੂਰਵਜਾਂ ਨੇ ਪਾਈਆਂ ਸਾਨੂੰ ਵੀ ਉਹਨਾਂ ਦੇ ਚੱਲਣ ਦਾ ਬਲ ਉਤਮ ਬਖਸ਼ਿਸ਼ ਕਰਨ ਫੇਰ ਦਿਲ ਦੀਆਂ ਲਗਾਈਆਂ ਤੋਂ ਜਿੱਤੇ ਪਰਦਾ ਆਈ ਦਿਨਾਂ ਉਥੇ ਕਾਮਨਾ ਕਰਦਾ ਕਿ ਸਿੱਖ ਪੰਥ ਦੇ ਵਿੱਚ ਇੱਕ ਸੁਰਤਾ ਹੋਵੇ ਜਿਹੜੇ ਸਾਡੇ ਪੂਰਵ ਲਿਆ ਨੇ ਕੁਰਬਾਨੀਆਂ ਕਰਕੇ ਇਹ ਪਰਦਾ ਪਾਈਆਂ ਸੀ ਅੱਜ ਢਾਉਣ ਦਾ ਵੀ ਯਤਨ ਕੀਤਾ ਜਾ ਰਿਹਾ ਸੁਚੇਤ ਵੀ ਹੋਣਾ ਤਾਂ ਆਪਾਂ ਇਕੱਠੇ ਹੋਵੇ ਕੌਮ ਇਕਸਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਕੱਟੀ ਹੋਵੇ ਫੇਰ ਕੋਈ ਨਾ ਬਹਿਰੀ ਨਾ ਵਿਰੋਧੀ